Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਪੰਜਾਬ ਦੀ ਮਹਿਲਾ ਕਾਂਸਟੇਬਲ ਨੇ ਵਿਦੇਸ਼ ਦੇ ਵਿੱਚ ਪੰਜਾਬ ਤੇ ਭਾਰਤ ਦਾ ਨਾਮ ਚਮਕਾਇਆ। ਦੱਸਦੀਏ ਕਿ ਸਿਲਵਰ ਮੈਡਲ ਜਿੱਤ ਕੇ ਇਸ ਕੁੜੀ ਨੇ ਪੂਰੇ ਪੰਜਾਬ ਤੇ ਭਾਰਤ ਨੂੰ ਮਾਣ ਜਿਹੜਾ ਦਵਾਇਆ। ਤਾਂ ਦੱਸਦੀਏ ਕਿ ਮਾਰਸ਼ਲ ਆਰਟ ਗੇਮਸ ਦੇ ਵਿੱਚ ਜੋ ਪੰਜਾਬ ਦੀ ਮਹਿਲਾ ਕਾਂਸਟੇਬਲ ਹੈ, ਉਸਨੇ ਮੈਡਲ ਜਿੱਤਿਆ ਤੇ ਸਿਲਵਰ ਮੈਡਲ ਹੈ ਜਿਹੜਾ ਉਹ ਜੋ ਭਾਰਤ ਦੀ ਝੋਲੀ ਦੇ ਵਿੱਚ ਪਾਇਆ। ਉੱਥੇ ਹੀ ਜਦੋਂ ਵਾਪਸ ਇਹ ਕੁੜੀ ਪੰਜਾਬ ਪਰਤੀ ਆ ਤਾਂ ਹੁਣ ਪਰਿਵਾਰ ਵਾਲਿਆਂ ਦੇ ਵੱਲੋਂ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਵੀ ਕੀਤਾ ਗਿਆ। ਤਾਂ ਦੇਖ ਸਕਦੇ ਹੋ ਫੁੱਲਾਂ ਦੇ ਹਾਰ ਆ ਜਿਹੜੇ ਉਹ ਪਾਏ ਜਾ ਰਹੇ ਆ ਤੇ ਮਠਿਆਈ ਵੰਡ ਕੇ, ਢੋਲ ਵਜਾ ਕੇ ਜਿਹੜਾ ਖੁਸ਼ੀ ਆ ਉਹ ਮਨਾਈ ਜਾ ਰਹੀ ਆ। ਤਾਂ ਮਹਿਲਾ ਕਾਂਸਟੇਬਲ ਜਿਸਨੇ ਵੀਅਤਨਾਮ ਦੇ ਵਿੱਚ ਹੋਈਆਂ ਖੇਡਾਂ ਦੇ ਵਿੱਚ ਭਾਰਤ ਦਾ ਨਾਮ ਚਮਕਾਇਆ ਵਾ, ਦੱਸੀਏ ਕਿ ਇੱਕ ਅਹਿਮ ਮੈਡਲ ਹੈ ਜਿਹੜਾ ਉਹ ਜਿੱਤਿਆ ਵਾ ਤੇ ਹੁਣ ਵਾਪਸੀ ਦੇ ਉੱਪਰ ਪਿੰਡ ਤੇ ਪਰਿਵਾਰ ਦੇ ਵੱਲੋਂ ਜਿਹੜੀ ਖੁਸ਼ੀ ਆ ਉਹ ਮਨਾਈ ਗਈ ਆ। ਤਾਂ ਤਸਵੀਰਾਂ ਦੇ ਵਿੱਚ ਮਹਿਲਾ ਕਾਂਸਟੇਬਲ ਬਲਜੀਤ ਕੌਰ ਨੇ, ਦੱਸੀਏ ਕਿ ਜਿਨ੍ਹਾਂ ਨੇ ਵੀਅਤਨਾਮ ਦੇ ਵਿੱਚ ਹੋਈਆਂ 9ਵੀਆਂ Asian Championship ਖੇਡਾਂ ਦੇ ਵਿੱਚ ਜੋ ਸਿਲਵਰ ਮੈਡਲ ਹਾਸਲ ਕੀਤਾ। ਦੱਸਦੇ ਕਿ ਮਾਰਸ਼ਲ ਆਰਟਸ ਗੇਮਸ ਦੇ ਵਿੱਚ ਜੋ ਬਲਜੀਤ ਕੌਰ ਨੇ ਸਿਲਵਰ ਮੈਡਲ ਜਿੱਤਿਆ ਵਾ। ਦੱਸੀਏ ਕਿ ਜਲੰਧਰ ਹੈੱਡਕੁਆਟਰ ਦੇ ਵਿੱਚ ਬਲਜੀਤ ਕੌਰ ਤੈਨਾਤ ਨੇ ਤੇ ਹੁਣ ਮੈਡਲ ਜਿੱਤ ਕੇ ਉਹਨਾਂ ਨੇ ਪੰਜਾਬ ਅਤੇ ਭਾਰਤ ਦਾ ਨਾਮ ਚਮਕਾਇਆ। ਉੱਥੇ ਹੀ ਜਦੋਂ ਬਲਜੀਤ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਪਰਿਵਾਰ ਦੇ ਵੱਲੋਂ ਮੈਨੂੰ ਜਿਸ ਤਰੀਕੇ ਦੀ ਸਪੋਰਟ ਕੀਤੀ ਗਈ ਸੀ ਤੇ ਮੈਂ ਉਸ ਦੇ ਤਹਿਤ ਆਪਣੀ ਤਿਆਰੀ ਕੀਤੀ ਤੇ ਫਿਰ ਹੁਣ ਜਦੋਂ ਖੇਡਾਂ ਦੀ ਵਾਰੀ ਆਈ, ਮੈਡਲ ਜਿੱਤਣ ਦੀ ਵਾਰੀ ਆਈ ਤਾਂ ਮੈਂ ਮੈਡਲ ਜਿੱਤਿਆ ਵਾ ਤੇ ਇਸ ਦੇ ਨਾਲ ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੋ ਰਹੀ ਆ। ਉੱਥੇ ਹੀ ਪਰਿਵਾਰਕ ਮੈਂਬਰ ਵੀ ਇਸ ਵੇਲੇ ਖੁਸ਼ ਨਜ਼ਰ ਆਏ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਸਾਡੇ ਪਰਿਵਾਰ ਦੇ ਮੈਂਬਰ ਦੇ ਵੱਲੋਂ ਇਹ ਮੈਡਲ ਜਿੱਤਿਆ ਗਿਆ, ਭਾਰਤ ਦਾ ਜਿੱਥੇ ਤੇ ਪੰਜਾਬ ਦਾ ਨਾਮ ਚਮਕਾਇਆ ਗਿਆ, ਉੱਥੇ ਹੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਇਹ ਇੱਕ ਜੋ ਮਾਣ ਵਾਲੀ ਗੱਲ ਹੈ ਕਿ ਉਹ ਇੱਕ ਕਾਂਸਟੇਬਲ ਨੇ ਤੇ ਉਹਨਾਂ ਦੇ ਵੱਲੋਂ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਾ ਕੇ ਇਹ ਮੈਡਲ ਜਿੱਤਿਆ ਗਿਆ। ਇਸ ਦੌਰਾਨ ਉਹਨਾਂ ਦੀ ਇੱਕ ਛੋਟੀ ਜਿਹੀ ਬੱਚੀ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ। ਜਦੋਂ ਪਰਿਵਾਰ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਸੀ ਤਾਂ ਇਸ ਦੌਰਾਨ ਛੋਟੀ ਬੱਚੀ ਵੀ ਜੋ ਆਪਣੀ ਮਾਂ ਦੇ ਉੱਪਰ ਫੁੱਲਾਂ ਦੀ ਵਰਖਾ ਕਰਦੀ ਹੋਈ ਨਜ਼ਰ ਆ ਰਹੀ ਸੀ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਜੋ ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਲਜੀਤ ਕੌਰ ਜਦੋਂ ਵਿਦੇਸ਼ ਤੋਂ ਵਾਪਸ ਪਰਤੇ, ਮੈਡਲ ਜਿੱਤਣ ਤੋਂ ਬਾਅਦ ਵਾਪਸ ਪਰਤੇ, ਤਾਂ ਇਸ ਦੌਰਾਨ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਉਹਨਾਂ ਦਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਸ਼ਾਨਦਾਰ ਸਵਾਗਤ ਹੈ ਜਿਹੜਾ ਹੋਇਆ ਵਾ। ਤਾਂ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਉੱਥੇ ਹੀ ਬਲਜੀਤ ਕੌਰ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਕੋਈ ਗੇਮ ਖੇਡਦੇ ਹੋ ਤਾਂ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਵੀ ਨਾਮ ਜਿਹੜਾ ਚਮਕੇਗਾ ਤੇ ਨਾਲ ਨਾਲ ਤੁਸੀਂ ਭਾਰਤ ਅਤੇ ਪੰਜਾਬ ਦਾ ਵੀ ਮਾਣ ਵਧਾਓਗੇ।
ਬਲਜੀਤ ਕੌਰ।
ਮੈਮ, ਤੁਹਾਡਾ ਅੱਜ ਗੇਮ ਸੀਗੀ, ਕਿਹੜੀ ਕੰਟਰੀ ਤੋਂ ਆਏ ਤੁਸੀਂ ਅੱਜ?
ਸਰ, ਮੇਰੀ 9th Asian Championship C 2025, held at Vietnam.
ਤੇ ਮੈਮ, ਤੁਹਾਡਾ ਸਟਰਗਲ ਕਿੱਦਾਂ ਦਾ ਰਿਹਾ? ਕਿੰਨੇ ਦਿਨ ਲੱਗੇ ਤੁਹਾਨੂੰ?
ਸਰ, ਮੇਰਾ ਸਟਰਗਲ ਬਹੁਤ ਵਧੀਆ ਰਿਹਾ ਕਿ ਮੈਂ ਆਪਣੇ ਇੰਟਰਨੈਸ਼ਨਲ ਜਾ ਰਹੀ ਹਾਂ। ਮੈਂ ਪਹਿਲੀ ਵਾਰੀ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ ਅਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿ ਮੈਂ ਉੱਥੋਂ ਸਿਲਵਰ ਮੈਡਲ ਪ੍ਰਾਪਤ ਕੀਤਾ ਅਤੇ ਮਤਲਬ ਮੈਨੂੰ ਬੜੀ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਇੰਡੀਆ ਲਈ ਕੁਛ ਕਰਕੇ ਲੈ ਕੇ ਆਈ ਹਾਂ ਅਤੇ ਮਤਲਬ ਮੈਨੂੰ ਬਹੁਤ ਵਧੀਆ ਲੱਗਾ। ਮੇਰੇ ਟੋਟਲ 11 ਦਿਨ ਉੱਥੇ ਲੱਗ ਗਏ।
ਓਕੇ, ਤੇ ਮੈਮ, ਤੁਸੀਂ ਦੇਖਿਆ ਅੱਜ ਜਿਵੇਂ ਕਿ ਤੁਸੀਂ ਅੱਜ ਇੰਡੀਆ ਦੇ ਵਿੱਚ ਪਹੁੰਚੇ ਹੋ, ਤੁਹਾਡੀ ਫੈਮਿਲੀ ਬਹੁਤ ਖੁਸ਼ ਹੈ, ਸਭ ਤੋਂ ਜ਼ਿਆਦਾ ਤੁਹਾਡੀ ਬੇਟੀ ਜ਼ਿਆਦਾ ਖੁਸ਼ ਹੋਈ।
ਹਾਂਜੀ।
ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿ ਮਤਲਬ ਮੇਰੀ ਫੈਮਿਲੀ ਨੂੰ ਵੀ ਇੰਨਾ ਸਪੋਰਟ ਕਰ ਰਹੇ ਨੇ। ਸਪੈਸ਼ਲੀ ਮੇਰੇ ਹਸਬੈਂਡ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮੇਰੀ ਫੈਮਿਲੀ ਇਨ ਸਾਰੇ ਮੇਰੇ ਮਤਲਬ ਮੈਨੂੰ ਇੰਨਾ ਜ਼ਿਆਦਾ ਸਪੋਰਟ ਕਰਦੇ ਨੇ ਕਿ ਮੈਨੂੰ ਉਹਨਾਂ ਨੇ ਕਦੇ ਨਹੀਂ ਰੋਕਿਆ ਕਿ ਤੁਸੀਂ ਇੱਥੇ ਨਹੀਂ ਜਾਣਾ ਜਾਂ ਇੱਧਰ ਨਹੀਂ। ਹਮੇਸ਼ਾ ਮੇਰੇ ਸਪੋਰਟ 'ਚ ਰਹੇ ਨੇ ਕਿ ਤੁਸੀਂ ਜਾਓ, ਕੋਈ ਬਾਤ ਨਹੀਂ, ਅਸੀਂ ਦੇਖ ਲਵਾਂਗੇ ਸਾਰਾ। ਮੇਰੀ ਬੇਟੀ ਹੈ 4 ਸਾਲ ਦੀ, ਉਸਨੂੰ ਮੈਂ ਛੱਡ ਕੇ ਗਈ ਹਾਂ ਇੱਥੇ। ਮੈਨੂੰ ਵਧੀਆ ਫੀਲ ਹੋ ਰਿਹਾ ਸਭ ਕੁਛ।
ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਸਾਨੂੰ we are so proud of her. ਬੜੀ ਮਾਣ ਆ ਸਾਨੂੰ ਇਹਨਾਂ ਦੇ ਉੱਤੇ। ਤੇ ਬਸ ਇਹ ਹੁੰਦਾ ਕਿ ਸਪੋਰਟਸ ਪਰਸਨ ਦੀ ਲਾਈਫ ਦੇ ਵਿੱਚ ਚਲੋ ਇੱਦਾਂ ਦੇ ਮੂਮੈਂਟ ਹਰ ਕੋਈ ਸਪੋਰਟਸਮੈਨ ਚਾਹੁੰਦਾ ਆ ਉਹਨੂੰ ਮਿਲਣ, ਤੇ ਬੜੇ ਖੁਸ਼ਨਸੀਬ ਨੇ ਅਸੀਂ ਕਿ ਸਾਨੂੰ ਇਹ ਜਿਹੜਾ ਮਤਲਬ ਕਿ ਇੱਕ ਮੁਕਾਮ ਮਿਲਿਆ ਤੇ ਅੱਜ ਦਾ ਦਿਨ ਸਾਡੀ ਮਤਲਬ ਘੜੀ ਇਹ ਸਾਡੇ ਲਾਈਫ ਦੇ ਵਿੱਚ ਸੀਗਾ ਤੇ ਇਹਨਾਂ ਨੂੰ ਸਿਲਵਰ ਮੈਡਲ ਜਿਹੜਾ ਪ੍ਰਾਪਤ ਹੋਇਆ, ਬੜੀ ਖੁਸ਼ੀ ਹੈ ਸਾਨੂੰ, ਬਹੁਤ ਮਾਣ ਆ, ਬੜਾ ਪ੍ਰਾਊਡ ਫੀਲ ਕਰਦੇ ਆ। ਤੇ ਬਾਕੀ ਇਹ ਹੈ ਕਿ ਜਾ ਕੇ ਆਏ ਆ ਤੇ ਮੈਡਲ ਵੀ ਲੈ ਕੇ ਆਏ ਆ, ਤੇ ਉਹਦੇ ਲਈ ਹੋਰ ਵੀ ਜ਼ਿਆਦਾ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਏ ਨੇ ਤੇ ਬਹੁਤ ਅੱਛਾ ਲੱਗਾ।
ਅੱਜ ਦੀ ਯੂਥ ਨੂੰ ਤੁਸੀਂ ਕੀ ਕਰਕਸ਼ੀ ਕਰਨਾ ਚਾਹੋਗੇ ਤੁਸੀਂ?
ਅਸੀਂ ਇਹੀ ਕਵਾਂਗੇ ਕਿ ਮਤਲਬ ਮੋਸਟਲੀ ਦੇਖੀਦਾ ਤੇ ਅੱਜ ਕੱਲ੍ਹ ਮੁੰਡੇ ਕੁੜੀਆਂ ਮੋਸਟਲੀ ਨਸ਼ਿਆਂ 'ਚ ਲੱਗੇ ਹੋਏ ਨੇ। ਅਸੀਂ ਇਹੀ ਕਵਾਂਗੇ ਕਿ ਤੁਸੀਂ ਮਤਲਬ ਇਹਨਾਂ ਨੂੰ ਅਵੋਇਡ ਕਰੋ ਅਤੇ ਸਪੋਰਟਸ 'ਚ ਆਓ, ਜਾਂ ਤੁਸੀਂ ਕਿਸੇ ਹੋਰ ਫੀਲਡ 'ਚ ਜਾਣਾ ਚਾਹੁੰਦੇ ਹੋ ਤਾਂ ਉੱਥੇ ਜਾ ਕੇ ਆਪਣਾ ਸਟਰਗਲ ਕਰੋ, ਮਿਹਨਤ ਕਰੋ ਅਤੇ ਕੋਈ ਮੁਕਾਮ ਹਾਸਲ ਕਰੋ।
Thank you so much.